ਠਾਕੁਰ ਗਾਈਐ, ਕਿਵੇਂ ਗਾਵਾਂਗੇ? ਵੱਖਰੇ ਵੱਖਰੇ ਤੌਰ ਤਰੀਕੇ ਨੇ ਦੁਨੀਆ ਦੇ ਉਸ ਰੱਬ ਨੂੰ ਗਾਉਣ ਵਾਸਤੇ, ਉਹਨੂੰ ਧਿਆਉਣ ਵਾਸਤੇ, ਸਿਮਰਨ ਵਾਸਤੇ। ਕੋਈ ਵੀ ਗੁਰੂ ਨਾਨਕ ਸਾਹਿਬ ਦੀ ਮੱਤ ਲੈ ਕੇ ਆਪਣੇ ਅੰਤਰ ਆਤਮੇ ਨਹੀਂ ਧਿਆਉਂਦਾ। ਇੱਥੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਆਤਮਾ ਨੂੰ ਰੰਗ ਲਾ ਨਾਮ ਦਾ, ਐਸਾ ਰੰਗ ਚਾੜ ਦੇ, ਠਾਕੁਰ ਗਾਈਐ ਆਤਮ ਰੰਗ। ਜਦੋਂ ਰੰਗ ਚੜਿਆ ਸ਼ਰਣੀ ਪਾਵਨ, ਨਾਮ ਧਿਆਵਨ ਸਹਿਜ ਸਮਾਵਨ ਸੰਗ। ਏਦਾਂ ਤੂੰ ਉਸ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾਏਗਾ। ਆਤਮਾ ਨੂੰ ਰੰਗ ਲੱਗਣਾ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਜਿਨ੍ਹਾਂ ਦਾ ਚੋਲਾ ਰੰਗਿਆ, ਵਾਹਿਗੁਰੂ ਪਰਮੇਸ਼ਰ ਉਹਨਾਂ ਦੇ ਕੋਲ ਹੈ।